ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਆ ਔਰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਆਪਾਂ ਦੇਖ ਰਹੇ ਹਾਂ ਜੀ ਲਾਡਲੀਆਂ ਦਾ ਐਪੀਸੋਡ। ਇਹਦੇ ਵਿੱਚ ਦੇਖਿਆ ਸੀ ਕਿ ਬੱਚੀ ਨੂੰ ਸਾਈਂ ਜੀ ਨੇ ਘਰੋਂ ਕਢਾਉਣੇ ਦਾ ਕਿਹਾ ਸੀ ਕਿ ਇਹਨੂੰ ਘਰੋਂ ਕੱਢ ਦਿਓ, ਤੇ ਰੋਜੀ ਦੀਦੀ ਨੇ ਕਿਹਾ ਵੀ ਇਹਨੂੰ ਇਹਦੇ ਨਾਨਕਿਆਂ ਦੇ ਛੱਡ ਆਉਂਦੇ ਹਾਂ। ਤੇ ਹੈ ਤਾਂ ਇਹ ਮਾਂ ਆ, ਮਾਂ ਤੰਗ ਤਾਂ ਬਹੁਤ ਹੁੰਦੀ। ਰੋਜੀ ਦੀਦੀ ਨੂੰ ਸਮਝਾ ਰਹੀ ਸੀ ਕਿ ਆਪਣੇ ਨਾਨਾ ਨਾਨੀ ਨੂੰ ਪਰੇਸ਼ਾਨ ਨਾ ਕਰੀਂ, ਕਿਉਂਕਿ ਉਹਨਾਂ ਦੇ ਘਰ ਵਿਹੜਾ ਹੈ ਨਹੀਂ, ਖੇਲੀਂ ਨਾ ਬਾਹਰ ਬੈਠ ਕੇ, ਧੁੱਪੇ ਨਾ ਜਾਈਂ, ਉਹਨਾਂ ਦੇ ਘਰ ਪੌੜੀਆਂ ਵੀ ਨਹੀਂ ਹੈਗੀਆਂ। ਕਹਿੰਦੀ, ਬੱਚੀ ਨੇ ਕਿਹਾ ਕਿ ਮੈਂ ਮੰਮੀ, ਮੈਂ ਕਿਸੇ ਨੂੰ ਵੀ ਤੰਗ ਨਹੀਂ ਕਰੂੰਗੀ। ਫਿਰ ਇਹ ਬੱਚੀ ਕਹਿੰਦੀ, ਮੰਮੀ, ਮੈਂ ਮਿੰਦੋ ਨੂੰ ਮਿਲ ਆਵਾਂ। ਫਿਰ ਇਹ ਆਪਣੇ ਚਾਚਾ ਜੀ ਦੇ ਕਮਰੇ ਵਿੱਚ ਆ ਗਈ ਆਪਣੀ ਛੋਟੀ ਭੈਣ ਨੂੰ ਮਿਲਣ, ਤੇ ਉਹ ਆਪਸ 'ਚ ਬੈਠੇ ਗੱਲਾਂ ਕਰ ਰਹੇ ਸੀਗੇ ਤੇ ਚਾਚੀ ਨੇ ਕਿਹਾ ਕਿ ਇਹ ਮਿੰਦੋ ਤਾਂ ਸੁੱਤੀ ਪਈ ਆ। ਤੇ ਇਹ ਗੁ- ਗੁੜੀਆ ਬੋਲੀ ਇਹ ਦੀਪ ਕੇ ਮੰਨੂ ਕੇ ਮਤਲਬ ਚੰਗੀ ਤਰ੍ਹਾਂ ਦੇਖੋ ਚਾਚੀ ਜੀ, ਤੇ ਜਾਗਦੀ ਆ। ਤੇ ਉਹ ਖਿਝ ਰਹੀ ਸੀ ਚਾਚੀ ਉਹਦੀ ਕਿ ਇਹ ਸਿੱਧਰੀ ਜਿਹੀ ਆ ਜਾਂਦੀ। ਚਾਚੇ ਨੇ ਗੁੱਸਾ ਕੀਤਾ ਕਿ ਤੂੰ ਵੀ ਬੱਚੀ ਨੂੰ ਇੱਦਾਂ ਬੋਲ ਰਹੀ ਆ। ਤੇ ਫਿਰ ਇਹਨੇ ਕਿਹਾ ਕਿ ਮੈਂ ਬੱਚੀ ਨੂੰ ਕੁਝ ਸਮਝਾਉਣਾ ਆ, ਤੇ ਬੱਚੀ ਨੂੰ ਸਮਝਾਉਣ ਲੱਗ ਗਈ ਕਿ ਭੈਣੇ, ਤੰਗ ਨਾ ਕਰੀਂ ਪਿੱਛੋਂ ਤੇ ਆਪਣਾ ਵੀ ਧਿਆਨ ਰੱਖੀਂ ਤੇ ਕਿਤੇ ਥੱਲੇ ਨਾ ਡਿੱਗ ਜਾਵੀਂ। ਤੇ ਇਹ ਬੱਚੀ ਬੜੇ ਧਿਆਨ ਨਾਲ ਉਹਦੀਆਂ ਗੱਲਾਂ ਸੁਣ ਰਹੀ ਸੀ। ਬੱਚੇ ਰੱਬ ਦਾ ਰੂਪ ਹੁੰਦੇ ਹਨ, ਇੱਕ ਦੂਸਰੇ ਦੀ ਗੱਲ ਸੁਣਦੇ ਹਨ। ਤੇ ਇਹਨੇ ਕਿਹਾ ਕਿ ਭੈਣ, ਮੇਰੇ ਨਾਲ ਵਾਅਦਾ ਕਰ ਕਿ ਤੂੰ ਕਿਸੇ ਨੂੰ ਵੀ ਤੰਗ ਨਹੀਂ ਕਰੂੰਗੀ। ਤੇ ਫਿਰ ਉਸ ਤੋਂ ਬਾਅਦ ਇਹ ਬੱਚੀ ਜਾਣ ਦੀ ਤਿਆਰੀ ਵਿੱਚ ਸੀ ਤੇ ਸਾਰਿਆਂ ਨੂੰ ਮਿਲਣ ਆਈ, ਆਪਣੇ ਦੋਨਾਂ ਚਾਚਾ ਚਾਚੀਆਂ ਨੂੰ ਮਿਲੀ। ਚਾਚੇ ਤਾਂ ਇਹਦੇ ਇਹਨੂੰ ਬਹੁਤ ਪਿਆਰ ਕਰਦੇ ਆ। ਤੇ ਫਿਰ ਮਿੰਦੀ ਵੀਰ ਜੀ ਨੂੰ ਵੀ ਮਿਲੀ ਇਹ, ਤੇ ਮਿੰਦੀ ਵੀਰ ਜੀ ਵੀ ਇਹਨੂੰ ਬਹੁਤ ਪਿਆਰ ਕਰਦੇ ਆ। ਉਸ ਤੋਂ ਬਾਅਦ ਇਹ ਦਾਦੀ ਕੋਲ ਆਈ ਕਿ ਚੰਗਾ ਦਾਦੀ, ਮੈਂ ਚੱਲੀ ਆ। ਦਾਦੀ ਨੇ ਕਿਹਾ ਕਿ ਜਾ, ਮੈਨੂੰ ਤਾਂ ਤੇਰੀ ਪਹਿਲਾਂ ਹੀ ਨਹੀਂ ਲੋੜ, ਮੈਂ ਤਾਂ ਤੇਰੀ ਸ਼ਕਲ ਦੇਖ ਕੇ ਨਹੀਂ ਰਾਜੀ ਹੈਗੀ। ਸਾਈਂ ਜੀ ਨੇ ਕਿਹਾ ਇਹਨੂੰ ਛੇਤੀ ਘਰੋਂ ਕੱਢੋ। ਤੇ ਇਹ ਕ- ਦਾਦੀ ਕਹਿੰਦੀ, ਦਾਦੀ ਨੇ ਤਾਂ ਹੱਥ ਹੀ ਜੋੜ ਦਿੱਤੇ। ਦਾਦੀ ਨੇ ਕਿਹਾ, ਦਾਦੀ ਕਹਿੰਦੀ ਇਹਨੂੰ ਘਰੋਂ ਕੱਢ ਕੇ ਨਾ ਪਿੱਛੋਂ ਪਾਣੀ ਦੇ ਜਲ ਦੇ ਛਿੱਟੇ ਦਈਓ। ਤੇ ਬੱਚੀ ਨੇ ਕਿਹਾ ਕਿ ਮੇਰੇ ਜਾਣ ਤੋਂ ਬਾਅਦ ਦਾਦੀ, ਤੈਨੂੰ ਛਿੱਟੇ ਦੇਣ ਦੀ ਲੋੜ ਹੀ ਨਹੀਂ, ਵੈਸੇ ਹੀ ਮੀਂਹ ਆ ਜਾਣਾ ਆ। ਤੇ ਫਿਰ ਇਹ ਆਪਣੇ ਭਰਾਵਾਂ ਕੋਲ ਗਈ, ਕਹਿੰਦੀ ਚੰਗਾ ਵੀਰਿਓ, ਮੈਂ ਹੁਣ ਚੱਲੀ ਆ। ਸੋ ਇਹ ਸੀਨ ਬਹੁਤ ਹੀ ਇਮੋਸ਼ਨਲ ਕਰ ਦੇਣ ਵਾਲਾ ਸੀਗਾ। ਸ਼ਾਇਦ ਹੀ ਕੋਈ ਅੱਖ ਹੋਊਗੀ ਜਿਹੜੀ ਨਾ ਰੋਈ ਹੋਊਗੀ ਇਹ ਸੀਨ ਦੇਖ ਕੇ। ਉਸ ਤੋਂ ਬਾਅਦ ਇਹ ਬੱਚੀ ਚੱਲ ਗਈ ਤੇ ਮਹਿੰਦੀ ਵੀਰ ਜੀ ਨੇ ਆਪਣੀ ਮਾਂ ਨੂੰ ਕਿਹਾ ਕਿ ਬੇਬੇ, ਤੂੰ ਇਹ ਬਹੁਤ ਗਲਤ ਕੀਤਾ ਆ ਕਿ ਤੂੰ ਮਤਲਬ ਵੀਰੇ ਦੇ ਮਗਰ ਜਾਂ ਉਹ ਸਾਈਂ ਦੇ ਮਗਰ ਲੱਗ ਕੇ ਬੱਚੀ ਨੂੰ ਘਰੋਂ ਕੱਢਤਾ, ਕਿ ਸਾਡਾ ਤਾਂ ਇੱਕ ਹੀ ਪਰਮਾਤਮਾ, ਅਸੀਂ ਤੇ ਗੁਰੂ ਦੇ ਲੜ ਲੱਗੇ ਹੋਏ, ਤੂੰ ਕਿਹੜੇ ਚੱਕਰਾਂ ਵਿੱਚ ਪਈ ਆ। ਤੇ ਬੀਬੀ ਕਹਿੰਦੀ ਕਿ ਤੂੰ ਇੱਦਾਂ ਹੀ ਬੋਲਣ ਜੋਗਾ ਸੀ ਤਾਂ ਆਪਣੇ ਭਰਾ ਦੇ ਮੂਹਰੇ ਬੋਲਣਾ ਸੀਗਾ। ਤੇ ਫਿਰ ਇਹ ਬੱਚੇ ਵੀ ਬ- ਖੜ੍ਹੇ ਹੋ ਕੇ ਦੇਖ ਰਹੇ ਸੀ। ਬਹੁਤ ਹੀ ਰੋਣ ਵਾਲਾ ਸੀਨ ਸੀ ਸਾਰਾ।